ਹਾਂਜੀ, ਸਤਿਕਾਰਯੋਗ ਸਾਥੀਓ, ਅੱਜ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਅਤੇ ਛਿਆਹਠ ਪੈਂਤੀ ਅਧਿਆਪਕ ਯੂਨੀਅਨ, ਇਕਤਾਲੀ ਇਕਾਹਠ ਮਾਸਟਰ ਕਾਡਰ ਯੂਨੀਅਨ ਅਤੇ ਮੈਰੀਟੋਰੀਅਸ ਟੀਚਰਸ ਯੂਨੀਅਨ ਦੇ ਸਾਂਝੇ ਰੂਪ ਦੇ ਵਿੱਚ ਕੈਬਨਿਟ ਸਬ ਕਮੇਟੀ ਅ, ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਅ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਅ, ਕੈਬਨਿਟ ਮਿਨਿਸਟਰ ਰਵਜੋਤ ਸਿੰਘ ਔਰ ਅ, ਅ, ਕੈਬਨਿਟ ਮਿਨਿਸਟਰ ਕੁਲਦੀਪ ਧਾਲੀਵਾਲ ਹਾਜ਼ਰ ਸਨ। ਉਹਨਾਂ ਦੇ ਨਾਲ ਅ, ਸਿੱਖਿਆ ਸਕ- ਸਕੱਤਰ ਮੈਡਮ ਆਨੰਦਿਤਾ ਮਿੱਤਰਾ ਔਰ ਹੋਰ ਪਰਸੋਨਲ ਵਿਭਾਗ ਤੋਂ ਅਧਿਕਾਰੀ ਵੀ ਉਸ ਵੇਲੇ ਹਾਜ਼ਰ ਰਹੇ। ਅ, ਜਿਹੜੀਆਂ ਮੰਗਾਂ ਤੇ ਗੱਲਬਾਤ ਰੱਖੀ ਗਈ, ਉਹਨਾਂ ਤੇ ਸਾਡੇ ਵੱਖ-ਵੱਖ ਸਾਥੀ ਆਪਣੀ ਆਪਣੀ ਗੱਲਬਾਤ ਰੱਖਣਗੇ। ਅ, ਸਭ ਤੋਂ ਪਹਿਲਾਂ ਸਾਥੀ ਵਿਕਰਮ ਦੇਵ ਜੀ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ, ਉਹ ਤੁਹਾਡੇ ਨਾਲ ਸ- ਸਾਂਝੇ ਕਰਨਗੇ ਗੱਲਬਾਤ।
ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਕਿ ਗਿਆਰਾਂ ਜੂਨ ਨੂੰ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਲੁਧਿਆਣੇ ਦੇ ਵਿੱਚ ਇੱਕ ਵੱਡਾ ਐਕਸ਼ਨ ਅਧਿਆਪਕਾਂ ਦੀਆਂ ਵਿੱਤੀ ਤੇ ਵਿਭਾਗੀ ਮੰਗਾਂ ਨੂੰ ਲੈ ਕੇ ਕੀਤਾ ਗਿਆ ਸੀ। ਉਸ ਤੋਂ ਬਾਅਦ ਸਾਡੀ ਇੱਕ ਮੀਟਿੰਗ ਆ ਜਿਹੜੀ ਉਹ ਤੇਰਾਂ ਜੂਨ ਨੂੰ ਸਿੱਖਿਆ ਸਕੱਤਰ ਨਾਲ ਵੀ ਹੋਈ, ਲਗਭਗ ਦੋ ਘੰਟੇ ਦੇ ਕਰੀਬ ਮੀਟਿੰਗ ਹੋਈ ਸੀ। ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਸੋਲਾਂ ਜੂਨ ਨੂੰ ਸਾਡੀ ਇੱਥੇ ਮੀਟਿੰਗ ਆ ਜਿਹੜੀ ਮੁੱਖ ਸਕੱਤਰੇਤ ਚੰਡੀਗੜ੍ਹ ਇੱਥੇ ਕੈਬਨਿਟ ਸਬ ਕਮੇਟੀ ਨਾਲ ਹੋਈ ਆ। ਮੰਗਾਂ ਦੇਖੋ ਉਹੀ ਸੀ, ਪਰ ਇਸ ਦੇ ਵਿੱਚ ਅਸੀਂ ਪ੍ਰਾਇਓਰਟੀ ਆ ਜਿਹੜੀ ਉਹ ਕੁਝ ਬਦਲੀ ਆ। ਇਹਦੇ ਵਿੱਚ ਬਾਕੀ ਇਸ਼ੂਆਂ ਦੇ ਨਾਲ ਨਾਲ ਜਿਹੜੇ ਮੁਲਾਜ਼ਮਾਂ ਤੇ ਅਧਿਆਪਕਾਂ ਦੀਆਂ ਵਿੱਤੀ ਮੰਗਾਂ ਨੇ, ਉਹਨਾਂ ਦੇ ਉੱਪਰ ਵੀ ਅਸੀਂ ਖੁੱਲ੍ਹ ਕੇ ਤੇ ਜ਼ੋਰ ਦੇ ਕੇ ਗੱਲ ਰੱਖੀ ਆ। ਜਿਹਦੇ ਵਿੱਚੋਂ ਪਹਿਲੀ ਗੱਲ ਕਰੀਏ, ਰੀਕਾਸਟ ਵਾਲਾ ਇਸ਼ੂ ਆ। ਤੁਹਾਨੂੰ ਪਤਾ ਕਿ ਸੱਤ ਸੌ ਦੇ ਕਰੀਬ ਜਿਹੜੇ ਅਧਿਆਪਕ ਨੇ ਉਹ ਰੀਕਾਸਟ ਲਿਸਟਾਂ ਦੇ ਵਿੱਚੋਂ ਬਾਹਰ ਕਰ ਦਿੱਤੇ ਗਏ ਨੇ, ਜਿਹੜੇ ਜਿਹੜੀਆਂ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਨਾਂ ਹੇਠ ਦੁਬਾਰਾ ਰੀਕਾਸਟ ਕੀਤੀਆਂ ਗਈਆਂ ਸੀ। ਤਾਂ ਅੱਜ ਫੇਰ ਦੁਬਾਰਾ ਉਸ ਦੇ ਉੱਪਰ ਖੁੱਲ੍ਹ ਕੇ ਚਰਚਾ ਹੋਈ ਆ। ਅਸੀਂ ਉਸ ਦੇ ਵਿੱਚ ਫੇਰ ਆਪਣੇ ਤਰਕ ਰੱਖੇ ਨੇ ਕਿ ਇਹ ਅਧਿਆਪਕ ਬੇਕਸੂਰ ਨੇ। ਮੈਰਿਟ ਰਿਵਾਈਜ਼ ਕਰਕੇ ਤੁਸੀਂ ਅਧਿਆਪਕਾਂ ਨੂੰ ਜਦੋਂ ਬਾਹਰ ਕਰ ਦਿੱਤਾ, ਤਾਂ ਮੈਰਿਟ ਰਿਵਾਈਜ਼ ਕਰਨ ਦੇ ਨਾਲ ਨਾਲ ਜਿਹੜੇ ਅਧਿਆਪਕ ਬਾਹਰ ਹੋ ਰਹੇ ਨੇ ਮੈਰਿਟ ਤੋਂ, ਉਹਨਾਂ ਦਾ ਭਵਿੱਖ ਸੁਰੱਖਿਅਤ ਕਰਨਾ, ਉਹਨਾਂ ਦੀ ਹੁਣ ਤੱਕ ਦੀ ਨੌਕਰੀ ਸੁਰੱਖਿਅਤ ਕਰਨੀ, ਉਹ ਵੀ ਤਾਂ ਤੁਹਾਡੀ ਜ਼ਿੰਮੇਵਾਰੀ ਸੀ। ਤਾਂ ਇਹ ਆ ਕਿ ਅੱਜ ਇਸ ਇਸ਼ੂ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਮੀਟਿੰਗ ਆ ਉਹ ਕੁਝ ਹਾਂ ਪੱਕੀ ਰਹੀ ਆ। ਉਹਦਾ ਕਾਰਨ ਇਹ ਕਿ ਮੀਟਿੰਗ ਦੇ ਵਿੱਚ ਸਿੱਖਿਆ ਸਕੱਤਰ ਨੇ ਵੀ ਇਹ ਗੱਲ ਰੱਖੀ ਆ ਕਿ ਜਿੰਨੇ ਅਧਿਆਪਕ ਬਾਹਰ ਹੋ ਰਹੇ ਨੇ, ਅਸੀਂ ਗੱਲ ਰੱਖੀ ਕਿ ਤਿੰਨ ਚਾਰ ਸੌ ਅਧਿਆਪਕ ਨੂੰ ਤੁਸੀਂ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ। ਉਹਨਾਂ ਦਾ ਇਹ ਸੀ ਵੀ ਜਿਨ੍ਹਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਹੋਏ ਨੇ, ਉਹਦੇ ਵਿੱਚੋਂ ਵੀ ਬਹੁਤ ਸਾਰੇ ਅਧਿਆਪਕ, ਜਿਹੜਾ ਤੁਸੀਂ ਪਿਛਲੀ ਮੀਟਿੰਗ 'ਚ ਧਿਆਨ ਲਿਆਂਦਾ ਸੀ ਕਿ ਡਬਲਿੰਗ ਹੋਈ ਹੋਈ ਆ, ਨਾਟ ਜੁਆਇਨਿੰਗ ਡਾਟਾ ਬਾਹਰ ਨਹੀਂ ਕੱਢਿਆ ਹੋਇਆ, ਬਹੁਤ ਸਾਰੇ ਅਧਿਆਪਕ ਤਾਂ ਐਵੇਂ ਐਡਜਸਟ ਹੋ ਰਹੇ ਨੇ। ਜਿਹੜੇ ਅਧਿਆਪਕ ਐਵੇਂ ਨਹੀਂ ਐਡਜਸਟ ਹੋਣਗੇ, ਉਹਨਾਂ ਦੇ ਲਈ ਅਸੀਂ ਇੱਕ ਫਾਈਲ ਤਿਆਰ ਕਰਕੇ, ਕੇਸ ਤਿਆਰ ਕਰਕੇ ਐਡਵੋਕੇਟ ਜਨਰਲ ਨੂੰ ਭੇਜਾਂਗੇ, ਉਹਨਾਂ ਦੀ ਰਾਏ ਲਵਾਂਗੇ ਤੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿੰਨੇ ਵੀ ਅਧਿਆਪਕ ਰੀਕਾਸਟ ਲਿਸਟਾਂ ਚੋਂ ਬਾਹਰ ਹੋਏ ਨੇ ਜਾਂ ਸ਼ੋਅ ਕਾਜ਼ ਨੋਟਿਸ ਗਏ ਨੇ, ਉਹਨਾਂ ਨੂੰ ਐਡਜਸਟ ਕੀਤਾ ਜਾਵੇ, ਕਿਸੇ ਨੂੰ ਬਾਹਰ ਨਾ ਕੀਤਾ ਜਾਵੇ। ਤੇ ਸਾਡੇ ਜ਼ੋਰ ਦੇਣ ਤੇ ਵਿੱਤ ਮੰਤਰੀ ਸ਼੍ਰੀ ਹਰਪਾਲ ਚੀਮਾ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਕਿ ਕੀ ਤੁਸੀਂ ਆਪਣੀ ਸਰਕਾਰ ਦੇ ਉੱਪਰ ਇੱਕ ਕਾਲਾ ਧੱਬਾ ਲਗਾਉਣਾ ਚਾਹੁੰਦੇ ਹੋ ਕਿ ਇੰਨੇ ਅਧਿਆਪਕ ਨੇ ਜਿਹੜੇ ਨੌਕਰੀ ਦੇ ਵਿੱਚੋਂ ਬਾਹਰ ਕਰਤੇ। ਵੱਡੀ ਗੱਲ ਇਹ ਕਿ ਸਿੱਖਿਆ ਸਕੱਤਰ ਇਸ ਤੇ ਐਗਰੀ ਕੀਤੇ ਕਿ ਜਿਨ੍ਹਾਂ ਦਾ ਪ੍ਰੋਬੇਸ਼ਨ ਪੂਰਾ ਹੋ ਗਿਆ, ਚਾਰ ਚਾਰ ਸਾਲ ਹੋ ਗਏ, ਉਹਨਾਂ ਨੂੰ ਬਾਹਰ ਨਹੀਂ ਕਰਨਾ ਚਾਹੀਦਾ। ਤਾਂ ਹਰਪਾਲ ਚੀਮਾ ਜੀ ਨੇ ਇਸ ਦੇ ਵਿੱਚ ਦਖਲ ਦਿੱਤਾ ਕਿ ਜਦੋਂ ਐਡਵੋਕੇਟ ਜਨਰਲ ਨੂੰ ਇਹ ਫਾਈਲ ਜਾਊਗੀ ਤਾਂ ਉਸ ਦੇ ਉੱਪਰ ਪੋਜ਼ਿਟਿਵ ਕਮੈਂਟ ਲੈਣੇ ਤੇ ਉਹ ਸਰਕਾਰ ਕਿਸੇ ਨੂੰ ਵੀ ਨਹੀਂ ਕੱਢੂਗੀ, ਇਹ ਚੀਜ਼ ਯਕੀਨੀ ਬਣਾਉਣੀ ਕਿ ਇਸ ਦੇ ਵਿੱਚ ਮੇਰਾ ਵੀ ਦਖਲ ਆ ਜਿਹੜਾ ਉਹ ਬਰਕਰਾਰ ਰਹੂਗਾ। ਦੂਸਰਾ, ਸਾਡੇ ਨਾਲ ਮੈਡਮ ਹਿਨਾ ਨੇ, ਰੀਕਾਸਟ ਸੂਚੀਆਂ ਨਾਲ ਹੀ ਸੰਬੰਧਿਤ ਨੇ, ਬਾਕੀ ਗੱਲ ਉਹ ਕਰਨਗੇ ਇਸ ਬਾਰੇ।
ਹਾਂਜੀ, ਅੱਜ ਖੁੱਲ੍ਹ ਕੇ ਗੱਲ ਕੀਤੀ ਗਈ ਕੈਬਨਿਟ ਸਬ ਕਮੇਟੀ ਨਾਲ। DTF ਦੀ ਅਗਵਾਈ ਵਿੱਚ ਜਿਹੜਾ ਇਹ ਚਰਚਾ ਹੋਈ ਹੈ ਔਰ ਜਿਹੜੀ ਇਹ ਚਰਚਾ ਹੈ, ਉਹਦੇ ਵਿੱਚ ਪੂਰੀ ਤਰ੍ਹਾਂ ਸਕਾਰਾਤਮਕ ਰਵੱਈਆ ਹੀ ਦੇਖਣ ਨੂੰ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਆਪਣੇ ਟੀਚਰਸ ਦੇ, ਉਹਨਾਂ ਦੀ ਤਾਂ ਕੋਈ ਗਲਤੀ ਹੀ ਨਹੀਂ ਸੀਗੀ ਤੇ ਉਹਨਾਂ ਦੇ ਨਾਲ ਬਿਲਕੁਲ ਵੀ ਪੱਖਪਾਤੀ ਰਵੱਈਆ ਨਹੀਂ ਕੀਤਾ ਜਾਏਗਾ। ਕੋਸ਼ਿਸ਼ ਕੀਤੀ ਜਾਏਗੀ ਕਿ ਸਾਰਿਆਂ ਨੂੰ ਹੀ ਐਡ ਕੀਤਾ ਜਾਵੇ ਤੇ ਐਡਵੋਕੇਟ ਜਨਰਲ ਨੂੰ ਇਹ ਜਿਹੜੀ ਫਾਈਲ ਹੈ ਭੇਜ ਦਿੱਤੀ ਗਈ ਹੈ। ਜਿਹੜਾ ਨਤੀਜੇ ਹੈ ਉਹ ਜਲਦੀ ਹੀ ਆਉਣਗੇ ਤੇ ਨਤੀਜੇ ਵੀ ਪੋਜ਼ਿਟਿਵ ਹੀ ਹੋਣਗੇ।
ਹਾਂਜੀ, ਇਸ ਤੋਂ ਬਾਅਦ ਅਗਲਾ ਇਸ਼ੂ ਅਸੀਂ ਬਦਲੀਆਂ ਦਾ ਰੱਖਿਆ। ਬਦਲੀਆਂ ਦੇ ਇਸ਼ੂ ਉੱਪਰ ਵੀ ਤੁਹਾਨੂੰ ਪਤਾ ਕਿ ਪਿਛਲੀ ਮੀਟਿੰਗ ਜਿਹੜੀ ਸਿੱਖਿਆ ਸਕੱਤਰ ਨਾਲ ਹੋਈ ਸੀ, ਉਹਦੇ ਚ ਡਿਟੇਲ 'ਚ ਚਰਚਾ ਹੋਈ ਸੀ, ਚਾਹੇ ਛਿਆਹਠ ਪੈਂਤੀ ETT ਵਾਲੇ ਸਾਥੀਆਂ ਨੂੰ ਮੌਕਾ ਦੇਣ ਦੀ ਗੱਲ ਹੋਵੇ, ਸਾਰੇ ਦੇ ਸਾਰੇ ਕਾਡਰ ਨੂੰ ਇਕਤਾਲੀ ਇਕਾਹਠ ਦਾ ਇਸ਼ੂ ਹੋਵੇ, ਜਾਂ ਜਿਹੜੇ ETT ਤੋਂ ਮਾਸਟਰ ਤੇ ਮਾਸਟਰ ਤੋਂ ਲੈਕਚਰਾਰ ਪ੍ਰਮੋਟ ਹੋਏ। ਇਸ ਦੇ ਉੱਪਰ ਸਾਡੇ ਨਾਲ ਬਲਕਾਰ ਮੰਘਾਣੀਆਂ ਨੇ, ਇਕਤਾਲੀ ਇਕਾਹਠ ਮਾਸਟਰ ਕਾਡਰ ਯੂਨੀਅਨ ਤੋਂ, ਬਦਲੀਆਂ ਦੇ ਇਸ਼ੂ ਉੱਪਰ ਇਹ ਗੱਲ ਰੱਖਣਗੇ।
ਹਾਂਜੀ, ਬਦਲੀਆਂ ਦੇ ਇਸ਼ੂ ਦੇ ਉੱਪਰ ਮਾਸਟਰ ਕਾਡਰ ਇਕਤਾਲੀ ਸੌ ਇਕਾਹਠ ਦੇ ਵੱਲੋਂ ਤੇ ਛਿਆਹਠ ਪੈਂਤੀ ETT ਯੂਨੀਅਨ ਵੱਲੋਂ ਗੱਲ ਰੱਖੀ ਗਈ ਪੂਰੀ ਪ੍ਰੋੜਤਾ ਦੇ ਨਾਲ। ਜਿਹੜੀ ਗੱਲ ਅਸੀਂ ਰੱਖੀ ਸੀ, ਜਿਹੜੇ ਕਿ ਤਿੰਨ ਸਾਲ ਪ੍ਰੋਬੇਸ਼ਨ ਦੀ ਗੱਲ ਜੇ ਕਹੀ ਜਾ ਰਹੀ ਸੀ ਜਾਂ ਸਟੇ ਤਿੰਨ ਸਾਲ, ਦੂਜੇ ਅਧਿਆਪਕਾਂ ਦੇ ਵਿੱਚ ਹੈਗਾ ਜੇ ਦੋ ਸਾਲ ਦਾ ਸਟੇ, ਤਾਂ ਇਹਦੇ ਲਈ ਅਸੀਂ ਜਿਹੜੀ ਸਪੈਸ਼ਲ ਗੱਲਬਾਤ ਰੱਖੀ ਕਿ ਜਿਹੜਾ ਵਿਤਕਰਾ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਪਰ ਜੇ ਗੱਲ ਕਰੀਏ ਅਸਲੀ ਮੁੱਦੇ ਦੀ, ਜਿਹੜੀ ਆਪਾਂ ਕਹਿ ਰਹੇ ਸੀ ਇਕਤਾਲੀ ਸੌ ਇਕਾਹਠ ਹੈ ਚਾਹੇ ਛਿਆਹਠ ਪੈਂਤੀ ਹੈ, ਕਿ ਇਹਨਾਂ ਨੂੰ ਇੱਕ ਵਿਸ਼ੇਸ਼ ਮੌਕਾ ਜਿਹੜਾ ਇਸੇ ਜਿਹੜੀਆਂ ਜਨਰਲ ਬਦਲੀਆਂ ਹੋ ਰਹੀਆਂ ਇਹਦੇ ਵਿੱਚ ਦਿੱਤਾ ਜਾਵੇ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਦੇ ਉੱਪਰ ਜ਼ਿਆਦਾ ਉਹਨਾਂ ਨੇ ਕੋਈ ਪੋਜ਼ਿਟਿਵ ਵੇ ਦੇ ਨਾਲ ਗੱਲਬਾਤ ਨਹੀਂ ਰੱਖੀ, ਜਿਸ ਕਰਕੇ ਮੈਂ ਕਾਡਰ ਨੂੰ ਦੱਸ ਦੇਣਾ ਚਾਹੁੰਦਾ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਛਿਆਹਠ ਸੌ ਪੈਂਤੀ ਜਾਂ ਮਾਸਟਰ ਕਾਡਰ ਇਕਤਾਲੀ ਸੌ ਇਕਾਹਠ, ਤਾਂ ਮੈਂ ਕਹਿਣਾ ਚਾਹਾਂਗਾ ਸਾਨੂੰ ਇੱਕ ਵੱਡੇ ਸੰਘਰਸ਼ ਦੀ ਜਿਹੜੀ ਬਦਲੀਆਂ ਦੇ ਉੱਪਰ ਲੋੜ ਹੈਗੀ ਆ। ਇਸ ਦੇ ਉੱਪਰ ਉਹਨਾਂ ਨੇ ਛੋਟੀ ਜਿਹੀ ਗੱਲ ਇੰਨੀ ਕੁ ਰੱਖੀ ਕਿ ਅਸੀਂ ਇਸ ਤੋਂ ਬਦਲੀਆਂ ਤੋਂ ਬਾਅਦ ਦੀਵਾਲੀ ਤੱਕ ਦੇਖਦੇ, ਸਿਰਫ ਦੋ ਮਹੀਨਿਆਂ ਦਾ ਸਮਾਂ, ਕਿ ਉਸ ਦੇ ਅਨੁਸਾਰ ਅਸੀਂ ਦੇਖ ਲਾਂਗੇ। ਤਾਂ ਇਹਦੇ ਵਿੱਚ ਪੋਜ਼ਿਟਿਵ ਵਾਲੇ ਇੱਕ ਹੋਰ ਮੈਂ ਵਿਕਰਮ ਜੀ ਨੂੰ ਕਹੂੰਗਾ ਕਿ ਉਹ ਆਪਣੀ ਖੁੱਲ੍ਹ ਕੇ ਜਿਹੜੀ ਗੱਲ ਰੱਖ ਦੇਣ ਮਿਊਚੁਅਲ ਦੇ ਲੈ ਕੇ, ਉਹ ਸਾਰੀ ਗੱਲਬਾਤ ਵਿਕਰਮ ਜੀ ਵੀ ਕਰ ਲੈਣਗੇ। ਪਰ ਪੋਜ਼ਿਟਿਵ ਵੇ ਦੇ ਵਿੱਚ ਛਿਆਹਠ ਛਿਆਹਠ ਸੌ ਆਪਣਾ ਪੈਂਤੀ ਤੇ ਇਕਤਾਲੀ ਸੌ ਇਕਾਹਠ ਦੇ ਲਈ ਇੰਨਾ ਨਹੀਂ ਹੈਗਾ, ਜ਼ਿਆਦਾ ਪੋਜ਼ਿਟਿਵ ਵੇ ਨਹੀਂ। ਆਪਾਂ ਨੂੰ ਸੰਘਰਸ਼ ਦੀ ਵੱਡੇ ਦੀ ਲੋੜ ਆ। ਸਾਨੂੰ ਇਕੱਤਰ ਹੋਣ ਦੇ ਲਈ ਕੋਈ ਵੀ ਸੰਘਰਸ਼ ਜਿਹੜਾ ਅਗਲਾ ਕਰਨਾ ਪੈਣਾ, ਉਹ ਮੀਟਿੰਗ ਕਰਕੇ ਉਹ ਤੈਅ ਕਰੀਏ।
ਦੇਖੋ ਸਾਥੀਓ, ਇਸ ਦੇ ਵਿੱਚ ਅਸੀਂ ਮੁੱਖ ਰੂਪ ਦੇ ਵਿੱਚ ਗੱਲ ਇਹ ਰੱਖੀ ਆ ਕਿ ਜਿਹੜਾ ਪੱਖਪਾਤ ਕੀਤਾ ਜਾ ਰਿਹਾ ਬਦਲੀਆਂ ਦੇ ਮਾਮਲੇ 'ਚ, ਕਿ ਉਂਝ ਸਟੇ ਆ ਜਿਹੜੀ ਦੋ ਸਾਲ ਦੀ, ਪਰ ਨਵ ਨਿਯੁਕਤਾਂ ਦੇ ਉੱਪਰ ਤੁਸੀਂ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਲਗਾਇਆ ਹੋਇਆ। ਫਿਰ ਸਰਕਾਰ ਆ ਜਿਹੜੀ, ਦੇਖੋ ਕਿ ਡੈਪੂਟੇਸ਼ਨਾਂ ਨੇ ਜਿਹੜੀਆਂ, ਉਸ ਨੂੰ ਬਦਲੀਆਂ ਦਾ ਬਦਲ ਬਣਾ ਰਹੀ ਆ। ਅਸੀਂ ਅੱਜ ਉੱਥੇ ਜ਼ੋਰ ਦੇ ਕੇ ਗੱਲ ਰੱਖੀ ਆ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਹੋਇਆ ਕਿ ਬਦਲੀ ਨੀਤੀ ਪਾਸੇ ਰੱਖ ਕੇ ਤੁਸੀਂ ਹਜ਼ਾਰਾਂ ਡੈਪੂਟੇਸ਼ਨਾਂ ਲਗਾਈਆਂ, ਤੇ ਤੁਹਾਡੀ ਸਰਕਾਰ ਵੇਲੇ ਵੀ ਇਹੀ ਹੋ ਰਿਹਾ। ਤਾਂ ਕਿਉਂ ਨਾ ਤੁਸੀਂ ਬਦਲੀ ਨੀਤੀ ਦੇ ਵਿੱਚ ਜਿੱਥੇ ਕੋਈ ਕਮੀ ਆ ਉਹਨੂੰ ਦੂਰ ਕਰ ਲਓ। ਤਾਂ ਉਸ ਦੇ ਵਿੱਚੋਂ ਇੱਕ ਸਾਨੂੰ ਲੱਗਦਾ ਵੀ ਜਿਹੜਾ ਹਾਂ ਪੱਖੀ ਅੱਜ ਰਿਹਾ, ਉਹ ਇਹ ਆ ਕਿ ਉਹ ਇਸ ਤੇ ਐਗਰੀ ਕੀਤੇ ਨੇ ਵਿੱਤ ਮੰਤਰੀ ਵੀ ਤੇ ਸਾਡੇ ਸਿੱਖਿਆ ਸਕੱਤਰ ਵੀ, ਕਿ ਜਿਹੜੀ ਮਿਊਚੁਅਲ ਬਦਲੀ ਆ ਉਸ ਦੇ ਉੱਪਰ ਤੁਹਾਨੂੰ ਪਤਾ ਕਿ ਢਾਈ ਸੌ ਦੇ ਵਿੱਚੋਂ ਇੱਕ ਸੌ ਪੱਚੀ ਅੰਕ ਦੀ ਘੱਟੋ ਘੱਟ ਲੈਣ ਦੀ ਸ਼ਰਤ ਲਗਾਈ ਹੋਈ ਆ। ਤਾਂ ਡਿਪਾਰਟਮੈਂਟ ਤੇ ਸਬ ਕਮੇਟੀ ਇਸ ਗੱਲ ਉੱਪਰ ਐਗਰੀ ਕੀਤੀ ਆ ਕਿ ਜਿਹੜੀ ਮਿਊਚੁਅਲ ਬਦਲੀ ਆ ਉਸ ਦੇ ਉੱਪਰ ਕਿਸੇ ਤਰ੍ਹਾਂ ਦੀ ਸ਼ਰਤ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਇਸ ਕਰਕੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇਹ ਸ਼ਰਤ ਅਸੀਂ ਹਟਾਵਾਂਗੇ। ਅਧਿਆਪਕ A ਤੋਂ B, B ਤੋਂ A ਜੇ ਜਾਂਦਾ ਮਿਊਚੁਅਲ ਬਦਲੀ ਆ, ਕੋਈ ਸਟੇਸ਼ਨ ਨਹੀਂ ਖਾਲੀ ਹੈਗਾ। ਤਾਂ ਇਸ ਕਰਕੇ ਇਹ ਜ਼ਰੂਰ ਪੋਜ਼ਿਟਿਵ ਰਹੀ ਆ। ਪਰ ਬਾਕੀ ਗੱਲ ਠੀਕ ਹੈ ਤੁਹਾਡੀ ਕਿ ਜੋ ਬਲਕਾਰ ਹੋਰਾਂ ਨੇ ਕੀਤੀ ਆ ਕਿ ਦੇਖੋ ਕਿ ਇਹ ਸਰਕਾਰ ਉਹ ਉਹ ਵਾਲੀ ਗੱਲ ਹੋ ਗਈ ਨਾ ਕਿ ਕਿ ਚਾਰ ਸੌ ਚੂਹੇ ਖਾ ਕੇ ਹੁਣ ਬਿੱਲੀ ਹੱਜ ਨੂੰ ਚੱਲੀ, ਕਿ ਡੈਪੂਟੇਸ਼ਨਾਂ ਤੁਸੀਂ ਹਜ਼ਾਰਾਂ ਕਰਦੀਆਂ, ਤੁਸੀਂ ਕਈ ਕਾਡਰਾਂ ਨੂੰ ਸਪੈਸ਼ਲ ਚਾਂਸ ਹੁਣ ਤੱਕ ਦਿੱਤਾ, ਤੇ ਹੁਣ ਤੁਸੀਂ ਜਦੋਂ ਚੌਥੇ ਸਾਲ ਦੇ ਵਿੱਚ ਐਂਟਰ ਕਰ ਗਏ, ਹੁਣ ਤੁਸੀਂ ਬਿਲਕੁਲ ਸੰਤ ਬਣ ਰਹੇ ਹੋ ਕਿ ਅਸੀਂ ਹੁਣ ਡੈਪੂਟੇਸ਼ਨਾਂ ਨਹੀਂ ਕਰਾਂਗੇ, ਅਸੀਂ ਆਹ ਨਹੀਂ ਕਰਾਂਗੇ, ਉਹ ਨਹੀਂ ਕਰਾਂਗੇ। ਇਸ ਕਰਕੇ ਬਿਲਕੁਲ ਸਪਸ਼ਟ ਆ ਸਾਡੀ ਮੰਗ ਕਿ E T T ਛਿਆਹਠ ਪੈਂਤੀ ਨੂੰ ਸਾਰਿਆਂ ਨੂੰ ਮੌਕਾ ਮਿਲੇ ਇਸ ਵਾਰੀ ਬਦਲੀ ਦੇ ਵਿੱਚ, ਇਕਤਾਲੀ ਸੌ ਇਕਾਹਠ ਮਾਸਟਰ ਕਾਡਰ ਨੂੰ ਸਾਰਿਆਂ ਨੂੰ ਬਦਲ ਮੌਕਾ ਮਿਲੇ। ਇਸੇ ਢੰਗ ਨਾਲ ਜਿਹੜੇ E T T ਤੋਂ ਮਾਸਟਰ, ਮਾਸਟਰ ਤੋਂ ਲੈਕਚਰਰ, ਇਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ। ਨਹੀਂ ਮੌਕਾ ਮਿਲੂਗਾ ਤਾਂ ਅਧਿਆਪਕਾਂ ਕੋਲ ਲੜੇ ਬਿਨਾਂ ਹੋਰ ਕੋਈ ਰਾਹ ਨਹੀਂ ਹੈਗਾ। ਰੀਕਾਸਟ ਇਸ਼ੂਆਂ ਦੇ ਉੱਪਰ ਵੀ ਜੇ ਕੋਈ ਪੋਜ਼ਿਟਿਵ ਗੱਲ ਆਈ ਆ ਤਾਂ ਆਈ ਆ, ਜੇ ਆਪਾਂ ਲੜਾਈ ਅੱਗੇ ਵਧਾਈ ਆ। ਇਸ ਤੋਂ ਬਾਅਦ ਸਾਥੀਓ ਅਗਲਾ ਏਜੰਡਾ ਸੀ ਜਿਹੜਾ ਪ੍ਰਮੋਸ਼ਨਾਂ ਦਾ ਸੀ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਡਿਟੇਲ 'ਚ ਗੱਲ ਰੱਖ ਚੁੱਕੇ ਸੀ। ਅੱਜ ਸਿਰਫ ਅਸੀਂ ਸਿੱਖਿਆ ਸਕੱਤਰ ਤੋਂ ਇਸ ਦੇ ਉੱਪਰ ਰੀਅਸ਼ੋਰੈਂਸ ਲਿਆ। ਅਸੀਂ ਇਹਨਾਂ ਨੂੰ ਕਿਹਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਜਿਹੜਾ ਤੁਸੀਂ ਕਿਹਾ ਸੀ ਕਿ ਜਿੰਨੀਆਂ ਵੀ ਪ੍ਰਮੋਸ਼ਨਾਂ ਪੈਂਡਿੰਗ ਨੇ ਉਹ ਮੁਕੰਮਲ ਕਰਾਂਗੇ, ਚਾਹੇ E T T ਤੋਂ ਮਾਸਟਰ ਆ, ਮਾਸਟਰ ਤੋਂ ਲੈਕਚਰਾਰ ਆ, ਲੈਕਚਰਾਰ ਤੋਂ ਪ੍ਰਿੰਸੀਪਲ ਆ, ਮੁੱਖ ਅਧਿਆਪਕ ਤੋਂ ਪ੍ਰਿੰਸੀਪਲ ਆ, ਨਾਨ ਟੀਚਿੰਗ ਤੋਂ ਜਿੰਨੀਆਂ ਪ੍ਰਮੋਸ਼ਨਾਂ ਬਣਦੀਆਂ ਨੇ, ਕਿ ਤੁਸੀਂ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਦੀ ਉਹ ਡੇਟ ਨੂੰ ਡੈਡਲਾਈਨ ਮੰਨ ਕੇ ਉਸ ਨੂੰ ਜ਼ਰੂਰ ਲਾਗੂ ਕਰੋ। ਇਸ ਤੋਂ ਅਗਲੀ ਜਿਹੜੀ ਕੱਚੇ ਅਧਿਆਪਕਾਂ ਵਾਲੀ ਮੰਗ ਸੀ ਜਾਂ ਮੈਰੀਟੋਰੀਅਸ ਕੰਪਿਊਟਰ ਅਧਿਆਪਕਾਂ ਵਾਲੀ, ਅਸੀਂ ਇੱਕ ਤਾਂ ਕੰਪਿਊਟਰ ਅਧਿਆਪਕਾਂ ਤੇ ਕੱਚੇ ਅਧਿਆਪਕਾਂ ਇਹਨਾਂ ਦੀ ਮੰਗ ਦਾ ਅਸੀਂ ਬਿਲਕੁਲ ਸਪੋਰਟ ਕੀਤੀ ਹੈ ਕਿ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰਨਾ ਬਣਦਾ। ਦੂਜੀ ਅਸੀਂ ਜਿਹੜੀ ਮੈਰੀਟੋਰੀਅਸ ਸਕੂਲਾਂ ਵਾਲੇ ਦੇ ਜਿਹੜੇ ਅਧਿਆਪਕ ਨੇ, ਕਿਉਂਕਿ ਸਰਕਾਰ ਅੱਜ ਵੀ ਮੀਟਿੰਗ ਦੇ ਵਿੱਚ ਤਾਰੀਫ ਕਰ ਰਹੀ ਸੀ ਕਿ ਹਾਂ ਇਹਨਾਂ ਦਾ ਬਹੁਤ ਵਧੀਆ ਕੰਮ ਆ, ਤਾਂ ਫਿਰ ਅਸੀਂ ਕਿਹਾ ਜੇ ਤਾਰੀਫ ਕਰਨੀ ਆ ਫਿਰ ਉਹ ਸੁੱਕੀ ਕਿਉਂ, ਤੁਸੀਂ ਇਹਨਾਂ ਨੂੰ ਰੈਗੂਲਰ ਕਰੋ ਨਾ। ਤਾਂ ਬਾਕੀ ਜਿਹੜੀ ਗੱਲਬਾਤ ਆ ਉਸ ਦੇ ਉੱਪਰ ਜਿਹੜੇ ਡਾਕਟਰ ਟੀਨਾ ਨੇ ਉਹ ਤੁਹਾਡੇ ਨਾਲ ਕਰਨਗੇ।
ਸਤਿ ਸ਼੍ਰੀ ਅਕਾਲ। ਅੱਜ ਦੀ ਮੀਟਿੰਗ ਵਿੱਚ ਮੈਰੀਟੋਰੀਅਸ ਯੂਨੀਅਨ ਵੱਲੋਂ ਤੇ D T F ਵੱਲੋਂ ਪੱਖ ਬਹੁਤ ਜ਼ੋਰਦਾਰ ਤਰੀਕੇ ਨਾਲ ਰੱਖਿਆ ਗਿਆ ਔਰ ਇਹ ਗੱਲ ਪੁੱਛੀ ਗਈ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਤੁਸੀਂ ਸਾਨੂੰ ਅਲੱਗ-ਅਲੱਗ ਵਰਡਿਕਟਸ ਦੇ ਰਹੇ ਹੋ, ਤਾਂ ਤੁਸੀਂ ਸਾਨੂੰ ਸਿਰਫ ਟਾਈਮ ਬਾਉਂਡ ਕਰਕੇ ਦੱਸੋ ਵੀ ਸਾਡੀ ਫਾਈਲ ਕਦ ਤੱਕ ਕਲੀਅਰ ਹੋ ਜਾਏਗੀ। ਤਾਂ ਚੀਮਾ ਸਰ ਨੇ ਐਜੂਕੇਸ਼ਨ ਸੈਕਟਰੀ ਮੈਮ ਨੂੰ ਪੁੱਛਿਆ ਵੀ ਇਹਨਾਂ ਦੀ ਫਾਈਲ ਦਾ ਕੀ ਸਟੇਟਸ ਹੈ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਇਹਨਾਂ ਦੀ ਮੈਰਿਟ ਵਿੱਚ ਔਰ ਇਹਨਾਂ ਦੇ ਪ੍ਰੋਸੀਜਰ ਵਿੱਚ ਕੋਈ ਵੀ ਆਈ ਮੀਨ ਅੜਚਨ ਨਹੀਂ ਹੈ, ਉਹ ਬਿਲਕੁਲ ਕਲੀਅਰ ਨੇ, ਤਾਂ ਮੈਂ ਫਾਈਲ ਬਣਾ ਕੇ ਭੇਜ ਦਵਾਂਗੀ। ਤਾਂ ਉਸ ਤੋਂ ਬਾਅਦ ਮੇਰੇ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਸਾਨੂੰ ਪਹਿਲੀ ਵਾਲੀ ਮੀਟਿੰਗਸ ਵਿੱਚ ਇਹ ਕਿਹਾ ਗਿਆ ਸੀ ਕਿ ਤੁਹਾਡੀ ਫਾਈਲ ਚੱਲ ਰਹੀ ਹੈ ਔਰ ਅੱਜ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਹਾਡੀ ਫਾਈਲ ਭੇਜੀ ਜਾਏਗੀ, ਜਿਸ ਦੇ ਉੱਤੇ ਚੀਮਾ ਸਰ ਨੇ ਇਹ ਗੱਲ ਕਹੀ ਕਿ ਤੁਹਾਡਾ ਕੰਮ ਪੱਕਾ ਹੋ ਜਾਊਗਾ, ਲੇਕਿਨ ਫਾਈਲ ਦੇ ਚੱਲਣ ਵਿੱਚ ਔਰ ਉਸ ਫਾਈਲ ਨੂੰ ਅਲੱਗ-ਅਲੱਗ ਪ੍ਰੋਸੀਜਰਸ ਦੇ ਵਿੱਚ ਵਿੱਚੋਂ ਕੱਢਣਾ ਪੈਂਦਾ ਹੈ। ਤਾਂ ਫਿਰ ਉਹ ਇਸ ਇਸ ਗੱਲ ਦੇ ਉੱਤੇ ਦੁਬਾਰਾ ਤੋਂ ਜ਼ੋਰ ਦਿੱਤਾ ਗਿਆ ਕਿ ਸਰ, ਟਾਈਮ ਬਾਉਂਡ ਕੀਤਾ ਜਾਵੇ, ਆਪਾਂ ਦੁਬਾਰਾ ਇਹ ਬਾਰ-ਬਾਰ ਗੱਲ ਨਹੀਂ ਸੁਣਨਾ ਚਾਹੁੰਦੇ ਕਿ ਫਾਈਲ ਚੱਲ ਰਹੀ ਹੈ। ਤਾਂ ਉਹਨਾਂ ਨੇ ਇਹ ਕਿਹਾ ਸੀ, ਐਜੂਕੇਸ਼ਨ ਸੈਕਟਰੀ ਮੈਮ ਨੂੰ ਕਿਹਾ ਸੀ ਕਿ ਇਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਮਗਰਾ ਦੇ ਹਜ਼ਾਰ ਟੀਚਰਸ ਦਾ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਨਾਲ ਹੀ ਇਸ ਫਾਈਲ ਨੂੰ ਵੀ ਕੱਢਿਆ ਜਾਵੇ। ਬਟ ਮੈਂ ਆਪਣੇ ਕੈਡਰ ਨੂੰ ਇਹ ਜ਼ਰੂਰ ਕਵਾਂਗੀ ਕਿ ਬਿਨਾਂ ਸੰਘਰਸ਼ ਦੇ ਆਪਾਂ ਇਹ ਲੜਾਈ ਨਹੀਂ ਜਿੱਤ ਸਕਦੇ। DTF ਵੱਲੋਂ ਬਹੁਤ ਸੋਹਣੇ ਢੰਗ ਨਾਲ ਸਾਡਾ ਪੱਖ ਰੱਖਿਆ ਗਿਆ ਹੈ, ਸਾਡੀ ਆਪ ਦੀ ਯੂਨੀਅਨ ਵੱਲੋਂ ਇਹ ਪੱਖ ਬਹੁਤ ਜ਼ੋਰਦਾਰ ਤਰੀਕੇ ਨਾਲ ਰੱਖਿਆ ਗਿਆ ਹੈ, ਲੇਕਿਨ ਸੰਘਰਸ਼ ਬਿਨਾਂ ਇਹ ਲੜਾਈ ਐਂਡ ਤੱਕ ਮੁਕੰਮਲ ਨਹੀਂ ਕੀਤੀ ਜਾ ਸਕਦੀ। ਸੋ ਉਸ ਸੰਘਰਸ਼ ਲਈ ਮੈਂ ਆਪਣੇ ਕੈਡਰ ਨੂੰ ਕਹੂੰਗੀ ਕਿ ਉਹ ਤਿਆਰ ਰਹਿਣ। ਧੰਨਵਾਦ।
ਹਾਂਜੀ ਸਾਥੀਓ, ਇਸ ਦੇ ਵਿੱਚ ਹੀ ਨਾਲ ਇੱਕ ਸੌ ਅੱਸੀ ETT ਅਧਿਆਪਕ ਨੇ ਸਾਡੇ ਵਿੱਚ, ਸ਼ਿਵ ਕੁਮਾਰ ਜੀ ਅੱਜ ਸ਼ਾਮਲ ਹੋਏ ਨੇ ਇੱਕ ਸੌ ਅੱਸੀ ETT ਅਧਿਆਪਕਾਂ ਦੇ ਵਿੱਚੋਂ। ਉਹ ਵੀ ਪੱਖ ਅਸੀਂ ਜਦੋਂ ਪਹਿਲਾ ਇਸ਼ੂ ਰੱਖਿਆ ਰੀਕਾਸਟ ਵਾਲਾ, ਅਸੀਂ ਉਹ ਪੱਖ ਵੀ ਰੱਖਿਆ ਕਿ ਰੀਕਾਸਟ ਅਧਿਆਪਕਾਂ ਵਾਂਗ ਤੁਸੀਂ ਜਿਹੜੇ ਇੱਕ ਸੌ ਅੱਸੀ ETT ਅਧਿਆਪਕ ਨੇ, ਇਹਨਾਂ ਨੂੰ ਪਿਛਲੀ ਸਰਕਾਰ ਨੇ ਵੀ ਤੰਗ ਕੀਤਾ ਕਿ ਇਹਨਾਂ ਦਾ ਜਿਹੜਾ ਚਾਰ ਸਾਲ ਦਾ ਪੀਰੀਅਡ ਸੀ, ਜਿਹਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਵੀ ਦੁਬਾਰਾ ਲਾਗੂ ਕੀਤਾ, ਸਕੇਲ ਵੀ ਸੀ ਜਿਹੜੇ ਉਹ ਪੰਜਾਬ ਦੀ ਥਾਂ ਤੇ ਨਵੇਂ ਸਕੇਲ ਲਾਗੂ ਕੀਤੇ ਨੇ, ਉਹ ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਉਸ ਦੇ ਉੱਪਰ ਵਿੱਤ ਮੰਤਰੀ ਨੇ ਖੁਦ ਮੰਨਿਆ ਕਿ ਵੀ ਇਹ ਮਾਮਲਾ ਹੱਲ ਹੋਣਾ ਚਾਹੀਦਾ। ਉਹਨਾਂ ਨੇ ਉੱਥੇ ਪਰਸੋਨਲ ਦੇ, ਵਿੱਤ ਦੇ ਤੇ ਸਿੱਖਿਆ ਦੇ ਤਿੰਨੇ ਜਿਹੜੇ ਉੱਥੇ ਅਧਿਕਾਰੀ ਉੱਚ ਮੌਜੂਦ ਸੀ, ਉਹਨਾਂ ਨੂੰ ਕਿਹਾ ਵੀ ਆ ਕਿ ਇੱਕ ਸੌ ਅੱਸੀਆਂ ਦੇ ਮਾਮਲੇ ਦੇ ਉੱਪਰ ਜੋ ਵੀ ਮਾਮਲਾ ਇਹਨਾਂ ਦਾ ਪੈਂਡਿੰਗ ਰਹਿ ਗਿਆ, ਉਹ ਤੁਰੰਤ ਹੱਲ ਕੀਤਾ ਜਾਵੇ। ਪਰ ਇੱਕ ਚੀਜ਼ ਨਜ਼ਰ ਆਉਂਦੀ ਆ ਕਿ ਇੱਕ ਸੌ ਅੱਸੀ ETT ਦੇ ਮਾਮਲੇ ਦੇ ਉੱਪਰ ਹਾਲੇ ਵੀ ਸਰਕਾਰ ਆ ਜਿਹੜੀ ਉਹ ਕੋਈ ਠੋਸ ਹੱਲ ਆ ਜਿਹੜਾ ਉਹ ਲੈ ਕੇ ਸਾਹਮਣੇ ਨਹੀਂ ਆ ਰਹੀ। ਪਰ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਦੇ ਕੇ ਰੱਖਿਆ ਕਿ ਇਹ ਇੱਕ ਸੌ ਅੱਸੀ ETT ਵਾਲਿਆਂ ਦਾ ਜਿਹੜਾ ਮਾਮਲਾ ਹੈਗਾ, ਸਿਰਫ ਇੱਕ ਸੌ ਅੱਸੀਆਂ ਦਾ ਮਾਮਲਾ ਨਹੀਂ ਹੈਗਾ, ਇਹ ਪੂਰੀ ਅਧਿਆਪਕ ਲਹਿਰ ਦਾ ਮਾਮਲਾ। ਜੇ ਸਾਡੇ ਵਿੱਚੋਂ ਪੌਣੇ ਦੋ ਸੌ ਟੀਚਰਾਂ ਦੇ ਉੱਪਰ ਐਡਾ ਵੱਡਾ ਧੱਕਾ ਤੇ ਬੇਇਨਸਾਫੀ ਹੋ ਗਈ, ਤਾਂ ਇਸ ਉੱਪਰ ਅਸੀਂ ਚੁੱਪ ਨਹੀਂ ਕਰਾਂਗੇ। ਅਸੀਂ ਉਹਨਾਂ ਨੂੰ ਇਹ ਵੀ ਯਾਦ ਕਰਾਇਆ ਕਿ ਤੁਸੀਂ ਖੁਦ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ ਤਾਂ ਤੁਸੀਂ ਇਹਨਾਂ ਦੇ ਸੰਘਰਸ਼ਾਂ 'ਚ ਸ਼ਾਮਲ ਵੀ ਹੁੰਦੇ ਰਹੇ ਹੋ, ਇਹਨਾਂ ਨੂੰ ਭਰੋਸੇ ਵੀ ਦਿੰਦੇ ਰਹੇ ਹੋ। ਇਸ ਕਰਕੇ ਇਸ ਮਾਮਲੇ ਦੇ ਵਿੱਚ ਹਰਪਾਲ ਚੀਮੇ ਨੇ ਜਿਹੜੇ, ਹਰਪਾਲ ਚੀਮਾ ਅੱਜ ਦੀ ਮੀਟਿੰਗ ਵਿੱਚ ਸਾਨੂੰ ਲੱਗਿਆ ਵੀ ਪੂਰਾ ਘਿਰਦੇ ਨਜ਼ਰ ਆਏ ਨੇ।
ਇਸ ਤੋਂ ਬਿਨਾਂ ਇਕਵੰਜਾ ਅਠੱਤਰ ਅਧਿਆਪਕਾਂ ਦਾ ਅਸੀਂ ਉਹਨਾਂ ਨੂੰ ਯਾਦ ਹੀ ਕਰਾਇਆ, ਕਿਉਂਕਿ ਪਿਛਲੀ ਮੀਟਿੰਗ 'ਚ ਫੈਸਲਾ ਹੋ ਗਿਆ ਸੀ। ਐਜੂਕੇਸ਼ਨ ਸੈਕਟਰੀ ਨੇ ਕਿਹਾ ਕਿ ਜਿਹੜਾ ਪਟੀਸ਼ਨਰ ਨਾਨ ਪਟੀਸ਼ਨਰ ਦਾ ਵਖਰੇਵਾਂ ਕੀਤੇ ਬਿਨਾਂ ਫਰਕ ਸਮੇਂ ਦੇ ਵਿੱਚ ਸਾਰਾ ਜਿਹੜਾ ਉਹਨਾਂ ਦਾ ਬਕਾਇਆ ਉਹ ਦਿੱਤਾ ਜਾਊਗਾ। ਇਸੇ ਢੰਗ ਨਾਲ ਨਰਿੰਦਰ ਭੰਡਾਰੀ ਦਾ ਮਾਮਲਾ ਤੇ ਰਵਿੰਦਰ ਕੰਬੋਜ ਦਾ, ਉਹਨਾਂ ਨੇ ਇੱਕ ਹਫ਼ਤੇ ਦਾ ਸਾਨੂੰ ਸਿੱਖਿਆ ਸਕੱਤਰ ਨੇ ਭਰੋਸਾ ਦਿੱਤਾ ਕਿ ਉਸ ਦੇ ਵਿੱਚ ਇਹ ਦੋਨੇ ਅਧਿਆਪਕਾਂ ਦੇ ਜਿਹੜੇ ਆਰਡਰ ਨੇ ਉਹ ਜਾਰੀ ਕਰ ਦਿੱਤੇ ਜਾਣਗੇ। ਇਸ ਤੋਂ ਬਿਨਾਂ ਗਿਆਰਾਂ ਜਿਹੜੇ ਓ ਡੀ ਐਲ ਦੇ ਪੈਂਡਿੰਗ ਆਰਡਰ ਸੀ, ਉਹ ਵੀ ਸਾਨੂੰ ਅੱਜ ਪੋਜ਼ਿਟਿਵ ਨਜ਼ਰ ਆਇਆ ਉਸ ਦੇ ਵਿੱਚ ਜਵਾਬ, ਕਿ ਸਿੱਖਿਆ ਸਕੱਤਰ ਨੇ ਇਹ ਕਿਹਾ ਕਿ ਜਿਹੜੇ ਗਿਆਰਾਂ ਅਧਿਆਪਕ ਰਹਿ ਗਏ ਉਹਨਾਂ ਦਾ ਕੱਲੇ ਕੱਲੇ ਦਾ ਜਿਹੜਾ ਇਸ਼ੂ ਆ ਵੀ ਮੈਂ ਉਹ ਦੇਖ ਰਹੀ ਆ ਤੇ ਉਹਨਾਂ ਦੇ ਆਰਡਰ ਵੀ ਨੇ ਜਿਹੜੇ ਉਹ ਰੋਕੇ ਨਹੀਂ ਜਾਣਗੇ, ਉਹ ਵੀ ਜਿਹੜੇ ਜਲਦ ਉਹਨਾਂ ਨੇ ਰੈਗੂਲਰ ਕਰਨ ਦਾ ਭਰੋਸਾ ਜਿਹੜਾ ਉਹ ਦਿੱਤਾ। ਇਸ ਤੋਂ ਬਿਨਾਂ ਅਸੀਂ ਵਿੱਤੀ ਇਸ਼ੂ ਰੱਖੇ ਸੀ, ਜਿਹਦੇ ਵਿੱਚ ਖਾਸ ਤੌਰ ਤੇ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਨਵੇਂ ਸਕੇਲਾਂ ਵਾਲੇ, ਉਸ ਤੇ ਕੀ ਗੱਲ ਹੋਈ ਆ। ਮੈਂ ਸਾਥੀ ਬਲਕਾਰ ਨੂੰ ਬੇਨਤੀ ਕਰੂੰ ਕਿ ਦੋ ਮਿੰਟ ਲਈ ਉਹ ਜ਼ਰੂਰ ਉਸ ਤੇ ਗੱਲ ਕਰਨ। ਬਲਕਾਰ।
ਹਾਂਜੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਪੇ ਸਕੇਲ ਲਾਗੂ ਕੀਤੇ ਗਏ ਆ ਸਾਰੇ ਜਿੰਨੇ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਭਰਤੀਆਂ ਤੇ, ਉਸ ਤੇ ਜਿਹੜੀ ਗੱਲ ਬਾਤ ਆ ਜਿਹੜੀ ਥੋੜੀ ਜਿਹੀ ਪੋਜ਼ਿਟਿਵ ਨਜ਼ਰ ਆਈ ਹੈ ਜੀ ਕਾਫੀ ਜ਼ਿਆਦਾ। ਉਹਦੇ ਵਿੱਚ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਫਾਈਲ ਹੈ ਅਸੀਂ ਪੂਰੀ ਤਰ੍ਹਾਂ ਬਣਾ ਕੇ ਜਿਹੜੇ ਛੇਵੇਂ ਤੇ ਸੱਤਵੇਂ ਵਾਲੇ ਆ ਉਹਨਾਂ ਨੂੰ ਡਿਫਰੈਂਸ ਲੈ ਕੇ ਅਸੀਂ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਤੋਂ ਮੰਗ ਰਹੇ ਆ ਜਲਦੀ ਫਾਈਲ ਨੂੰ ਕਲੀਅਰ ਕਰਕੇ ਜਿਹੜੀ ਏਜੀ ਰਾਹੀਂ ਕਹਿ ਕੇ ਜਾਂ ਪਰਸੋਨਲ ਨੂੰ ਦੱਸ ਕੇ ਇਹਦਾ ਜਿਹੜਾ ਸਾਰਾ ਡਾਟਾ ਬਣਾ ਕੇ ਕਿ ਕਿੰਨਾ ਜਿਹੜਾ ਇਹਦੇ ਉੱਤੇ ਪੈਸਾ ਜਿਹੜਾ ਲੱਗਣਾਗਾ ਜਾਂ ਕਿੰਨਾ ਡਿਫਰੈਂਸ ਆ ਰਿਹਾ ਹੈਗਾ, ਤੇ ਜਿਹਦੇ ਵਿੱਚ ਇਹ ਗੱਲ ਵੀ ਕਲੀਅਰ ਕਰ ਦਿੱਤੀ ਗਈ ਕਿ ਇਹਦੇ ਵਿੱਚ ਫਰਕ ਕੀ ਹੈ, ਕਿਉਂਕਿ ਉਹਨਾਂ ਵੱਲੋਂ ਪੁੱਛਿਆ ਗਿਆ ਪਰਸੋਨਲ ਤੇ ਫਾਈਨਾਂਸ ਵੱਲੋਂ ਕਿ ਇਹਦੇ ਵਿੱਚ ਤੁਹਾਨੂੰ ਨੁਕਸਾਨ ਕੀ ਹੋ ਰਿਹਾ ਜਿਹੜਾ ਸੱਤਵਾਂ ਹੈ, ਤਾਂ ਉੱਥੇ ਅਸੀਂ ਪੂਰੀ ਪ੍ਰੋੜਤਾ ਦੇ ਨਾਲ ਇਹ ਗੱਲ ਰੱਖੀ ਹੈ ਕਿ ਨੁਕਸਾਨ ਇਹ ਹੋ ਰਿਹਾ ਕਿ ਸੱਤਵਾਂ ਸਾਡਾ ਕੋਈ ਸਕੇਲ ਹੀ ਨਹੀਂ ਬਣ ਰਿਹਾ ਜਿਹੜਾ ਸਾਡੇ ਤੇ ਲਾਗੂ ਹੋਇਆ, ਕਿਉਂਕਿ ਜਿਹਦੇ ਵਿੱਚ ਘੱਟ ਰੂਪ ਦੇ ਵਿੱਚ ਤਨਖਾਹ ਬਣਦੀ ਉਹ ਬਣਾ ਦਿੱਤੀ ਗਈ ਹੈ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਮਾਸਟਰ ਕਾਡਰ ਦਾ ਵੀ ਉਹੀ ਹੈ ਤੇ ਲੈਕਚਰਰ ਦਾ ਵੀ ਉਹੀ ਹੈ। ਤਾਂ ਉਹਨਾਂ ਨੇ ਇਹ ਗੱਲ ਕਿਹਾ ਗਿਆ ਕਿ ਇਹਦਾ ਅਸੀਂ ਜਲਦ ਮਸਲਾ ਹੱਲ ਕਰ ਰਹੇ ਹਾਂ, ਕਿ ਪੂਰੀ ਪ੍ਰੋੜਤਾ ਦੇ ਨਾਲ ਜਿਹੜੀ ਅਗਲੀ ਗੱਲ ਉਹਨਾਂ ਹਰਪਾਲ ਚੀਮਾ ਜੀ ਨੇ ਕਿਹਾ ਵੀ ਇਸ ਦਾ ਮਸਲਾ ਤੁਰੰਤ ਹੱਲ ਕੀਤਾ ਜਾਵੇ, ਫਾਈਲ ਨੂੰ ਅੱਗੇ ਤੋਰਿਆ ਜਾ ਰਿਹਾ। ਬਾਕੀ ਗੱਲ ਸਰ ਇਸ ਦੇ ਉੱਤੇ ਜਿਹੜਾ ਲਾਸਟ ਸੀ ਉਹ ਵੀ
ਹਾਂਜੀ, ਬਾਕੀ ਸਾਡੇ ਨਾਲ ਛਿਆਹਠ ਪੈਂਤੀ ਤੋਂ ਸੁਮਿਤ ਕੁਮਾਰ ਜੀ ਉਹ ਵੀ ਸ਼ਾਮਲ ਨੇ, ਉਹਨਾਂ ਨੇ ਅੱਜ ਡਾਕੂਮੈਂਟ ਵੀ ਸਾਨੂੰ ਪ੍ਰੋਵਾਈਡ ਕੀਤੇ। ਤੁਸੀਂ ਦੇਖੋ ਕਿ ਸਰਕਾਰ ਦਾ ਹਾਲ ਇਹ ਆ ਕਿ ਸੁਪਰੀਮ ਕੋਰਟ ਤੱਕ ਜਾ ਕੇ ਜਿਹੜੀ ਸਰਕਾਰ ਆ ਉਹ ਉੱਥੇ ਗੋਡੇ ਟੇਕ ਚੁੱਕੀ ਆ ਇਸ ਮਾਮਲੇ ਦੇ ਵਿੱਚ, ਪਰ ਮੀਟਿੰਗਾਂ ਦੇ ਵਿੱਚ ਇਹ ਜਵਾਬ ਦੇਣਾ ਕਿ ਅਸੀਂ ਦੇਖ ਰਹੇ ਹਾਂ ਕਿਵੇਂ ਲਾਗੂ ਕਰਨਾ, ਇਹ ਸਾਨੂੰ ਲੱਗਦਾ ਵੀ ਇਹ ਉਹ ਰੋਂਦੜ ਰੋਂਦੜ ਹੁੰਦੇ ਨੇ ਨਾ ਕਈ ਜਵਾਕ, ਉਹਨਾਂ ਵਾਂਗ ਆ ਕਿ ਜਿਹਦੇ ਕੋਲੋਂ ਖੜਾ ਜਿਹੜਾ ਖਿਡੌਣਾ ਉਹ ਖੋਹ ਲਿਆ ਜਾਂਦਾ। ਇਹ ਹੁਣ ਇਹਨਾਂ ਨੂੰ ਐ ਲੱਗਦਾ ਕਿ ਸਕੇਲ ਅਸੀਂ ਲਾਗੂ ਕਰਤੇ, ਬਹੁਤ ਘੱਟ ਲਾਗੂ ਕੀਤੇ ਨੇ, ਰੂਲ ਅਸੀਂ ਬਣਾਏ ਨਹੀਂ, ਤਾਂ ਹੁਣ ਅੰਦਰੋਂ ਰੋ ਰਹੇ ਨੇ ਕਿ ਅਸੀਂ ਇਹਨਾਂ ਨੂੰ ਲਾਗੂ ਕਰ ਰਹੇ ਹਾਂ, ਪਰ ਸਾਨੂੰ ਪੱਕਾ ਪਤਾ ਕਿ ਇਹ ਅਧਿਆਪਕ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਸਰਕਾਰ ਰੋਵੇ ਪਿੱਟੇ ਕੁਛ ਕਰੇ, ਇਹਨਾਂ ਨੂੰ ਇਹ ਸਕੇਲ ਨੇ ਜਿਹੜੇ ਉਹ ਦੇਣੇ ਪੈਣਗੇ, ਨਹੀਂ ਦੇਣਗੇ ਤਾਂ ਸਾਥੀ ਨੇ ਜਿਹੜੇ ਸਾਡੇ ਉਹ ਸੰਘਰਸ਼ ਲਈ ਤਿਆਰ ਬਰ ਤਿਆਰ ਨੇ। ਇਸ ਤੋਂ ਬਿਨਾਂ ਪੁਰਾਣੀ ਪੈਨਸ਼ਨ ਦਾ ਇਸ਼ੂ ਆ ਜਿਹੜਾ, ਉਸ ਤੇ ਵੀ ਖੁੱਲ੍ਹ ਕੇ ਗੱਲ ਰੱਖੀ ਆ। ਅਸੀਂ ਉਹਨਾਂ ਨੂੰ ਕਿਹਾ ਕਿ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ ਆ ਤੁਹਾਡਾ, ਤੁਹਾਡੀ ਆਪਣੀ ਸਰਕਾਰ ਦਾ ਨੋਟੀਫਿਕੇਸ਼ਨ ਆ, ਤੁਸੀਂ ਉਸ ਨੂੰ ਲਾਗੂ ਕਰਨ ਤੋਂ ਭਗੌੜਾ ਹੋਏ ਹੋਏ ਹੋ।
ਤੇ ਪੰਜਾਬ ਦੇ ਐਨਪੀਐਸ ਮੁਲਾਜ਼ਮਾਂ ਨੂੰ ਅਸੀਂ ਦੱਸ ਦਈਏ ਕਿ ਉਹ ਸਰਕਾਰ ਜਿਹੜੀ ਬਹੁਤ ਸਾਰੇ ਅਧਿਆਪਕਾਂ ਨੇ ਬੜੀ ਚਾਅ ਨਾਲ ਚੁਣੀ ਸੀ ਕਿ ਨੋਟੀਫਿਕੇਸ਼ਨ ਵੀ ਜਾਰੀ ਕਰਤਾ, ਉਹ ਸਰਕਾਰ ਦਾ ਇਸ ਮੀਟਿੰਗ ਦੇ ਵਿੱਚ ਵੀ, ਪਹਿਲੀਆਂ ਮੀਟਿੰਗਾਂ ਦੇ ਵਿੱਚ ਵੀ, ਕਿਉਂਕਿ ਇਸ ਤੋਂ ਪਹਿਲਾਂ ਕੈਬਨਿਟ ਸਬ ਕਮੇਟੀ ਨਾਲ DTF ਦੀ ਮੀਟਿੰਗ ਵੀ ਹੋਈ ਸੀ ਅੱਠ ਜਨਵਰੀ ਨੂੰ, ਉਹੀ ਰੋਣਾ ਰੋਈ ਰੋਈ ਜਾ ਰਹੇ ਨੇ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਕੋਲ ਵਿੱਤ ਨਹੀਂ ਹੈਗਾ। ਜਦੋਂ ਗਰੰਟੀ ਦਿੱਤੀ ਸੀ, ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਦੋਂ ਇਹਨਾਂ ਕੋਲ ਸ਼ਾਇਦ ਪੈਸਾ ਹੈਗਾ ਸੀ, ਹੁਣ ਇਹ ਪੈਸਾ ਨਾ ਹੋਣ ਦਾ ਰੋਣਾ ਰੋ ਰਹੇ। ਉਹਦਾ ਕਾਰਨ ਇੱਕ ਇਹ ਵੀ ਆ ਕਿ ਇਹ ਸਰਕਾਰ ਆ ਜਿਹੜੀ, ਇਹ ਕੇਂਦਰ ਸਰਕਾਰ ਦੇ ਖਿਲਾਫ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਕੇਂਦਰ ਖਿਲਾਫ ਕਿਉਂ ਨਹੀਂ ਬੋਲਦੇ। ਅਸੀਂ ਉੱਥੇ ਬਿਲਕੁਲ ਠੋਕ ਕੇ ਗੱਲ ਰੱਖੀ ਆ ਕਿ ਫਰਵਰੀ ਦੇ ਵਿੱਚ ਜਿਹੜਾ ਫਗਵਾੜੇ ਧਰਨਾ ਲਾਇਆ ਸੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਨੇ, ਜਿਹਦੇ ਵਿੱਚ DTF ਵੀ ਇੱਕ ਹਿੱਸਾ ਸੀ, ਅਸੀਂ ਕੇਂਦਰੀ ਮੰਤਰੀ ਜਿਹੜਾ ਸੋਮ ਸੋਮ ਪ੍ਰਕਾਸ਼ ਸੀ, ਉਹਦੇ ਖਿਲਾਫ ਅਸੀਂ ਧਰਨਾ ਲਗਾਇਆ ਕਿ ਤੁਸੀਂ ਐਨਪੀਐਸ ਨੂੰ ਹਟਾਉਣ ਦੇ ਵਿਰੁੱਧ ਖੜੇ ਹੋਏ ਹੋ। ਇਸ ਕਰਕੇ ਅਸੀਂ ਤਾਂ ਸੈਂਟਰ ਖਿਲਾਫ ਵੀ ਲੜਨ ਨੂੰ ਤਿਆਰ ਆ, ਪਰ ਜਿਹਨੂੰ ਨਾਲ ਚੱਲਣਾ ਚਾਹੀਦਾ, ਜੇ ਉਹਦੀ ਲੱਤਾਂ 'ਚ ਜਾਨ ਨਹੀਂ ਹੈਗੀ ਪੰਜਾਬ ਸਰਕਾਰ ਦੇ, ਫਿਰ ਕਿਵੇਂ ਲੜ ਲਾਂਗੇ? ਤਾਂ ਫਿਰ ਉਦੋਂ ਤੱਕ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਹੀ ਲੜਾਂਗੇ। ਇਸ ਕਰਕੇ ਕੁੱਲ ਮਿਲਾ ਕੇ ਇਸ ਦੇ ਉੱਪਰ ਉਹਨਾਂ ਨੇ ਕੋਈ ਜਿਹੜਾ ਪੋਜ਼ਿਟਿਵ ਜਵਾਬ ਆ ਉਹ ਨਹੀਂ ਦਿੱਤਾ। ਇਸ ਤੋਂ ਬਿਨਾਂ ਭੱਤਿਆਂ ਦਾ ਮਾਮਲਾ ਸੀ, ਜ਼ੋਰਦਾਰ ਤਰੀਕੇ ਨਾਲ ਰੱਖਿਆ। ਉਸ ਦੇ ਵਿੱਚ ਇੱਕ ਖਾਸ ਗੱਲ ਆ ਪੰਜਾਬ ਦੇ ਮੁਲਾਜ਼ਮਾਂ ਦੀ ਜਾਣਕਾਰੀ ਲਈ ਕਿ ਅਸੀਂ ਮੰਗ ਕੀਤੀ ਸੀ ਕਿ ਜਿਹੜਾ ਛੇਵਾਂ ਪੰਜਾਬ ਪੇ ਕਮਿਸ਼ਨ ਆ, ਉਸ ਦੀ ਰਿਪੋਰਟ ਜਾਰੀ ਕੀਤੀ ਜਾਵੇ। ਅੱਜ ਇਹ ਸਾਨੂੰ ਜਾਣਕਾਰੀ ਮਿਲੀ ਹੈ ਕਿ ਪੰਜਾਬ ਦਾ ਜਿਹੜਾ ਛੇਵਾਂ ਪੇ ਕਮਿਸ਼ਨ ਆ, ਉਹਦੀ ਰਿਪੋਰਟ ਦਾ ਅਗਲਾ ਜਿਹੜਾ ਹਿੱਸਾ ਹੈਗਾ ਉਹ ਇਹਨਾਂ ਨੇ ਤਿਆਰ ਕਰ ਲਿਆ ਤੇ ਬਹੁਤ ਜਲਦੀ ਉਹ ਪਬਲਿਕ ਹੋਣ ਜਾ ਰਿਹਾ, ਕਿਉਂਕਿ ਸਾਡੇ ਜਿਹੜੇ ਇਹ ਸਾਰੇ ਇਸ਼ੂ ਸੀ, ਜਿਹਦੇ ਵਿੱਚ ਅਸੀਂ ਪੇਂਡੂ ਏਰੀਆ ਭੱਤਾ ਬਹਾਲ ਕਰਨ ਦੀ ਮੰਗ ਕੀਤੀ ਆ, ਬਾਰਡਰ ਏਰੀਆ ਭੱਤਾ ਬਹਾਲ ਕਰਨ ਦੀ ਮੰਗ ਕੀਤੀ ਆ, ਟੋਟਲ ਸੈਂਤੀ ਭੱਤੇ ਜਿਹੜੇ ਰੋਕ ਲਏ ਗਏ ਸੀ ਵਿੱਤ ਵਿਭਾਗ ਦੇ ਲੈਟਰ ਨਾਲ, ਉਹ ਸਾਰੇ ਬਹਾਲ ਕਰਨ ਦੀ ਮੰਗ ਕੀਤੀ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਰਿਪੋਰਟ ਦਾ ਅਗਲਾ ਹਿੱਸਾ ਜਾਰੀ ਹੋ ਰਿਹਾ, ਉਸ ਦੇ ਵਿੱਚ ਜਿੰਨੇ ਲਾਭ ਤੁਹਾਡੇ ਪੈਂਡਿੰਗ ਨੇ, ਚਾਹੇ ਏਸੀਪੀ ਦਾ ਮਾਮਲਾ ਹੋਵੇ, ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਸਕੀਮ ਹੁੰਦੀ ਆ, ਤੁਹਾਨੂੰ ਪਤਾ ਪਿਛਲੇ ਪੇ ਕਮਿਸ਼ਨ ਨੇ ਪੰਜਵੇਂ ਨੇ ਚਾਰ ਨੌ ਚੌਦਾਂ, ਚਾਰ ਸਾਲ ਬਾਅਦ ਇੱਕ ਇਨਕਰੀਮੈਂਟ ਸਪੈਸ਼ਲ, ਨੌ ਸਾਲ ਬਾਅਦ ਇੱਕ ਇਨਕਰੀਮੈਂਟ ਸਪੈਸ਼ਲ, ਚੌਦਾਂ ਸਾਲ ਬਾਅਦ ਸਪੈਸ਼ਲ ਇਨਕਰੀਮੈਂਟ ਉਹ ਦਿੱਤਾ ਸੀ। ਇਸ ਸਰਕਾਰ ਨੇ ਇਹ ਕਹਿ ਕੇ ਰੋਕ ਲਿਆ ਕਿ ਊਂਠ ਦਾ ਬੁੱਲ ਆ ਜਿਹੜਾ ਉਹ ਅਸੀਂ ਗੇਰਨਾ, ਪਰ ਊਂਠ ਦਾ ਬੁੱਲ ਆ ਜਿਹੜਾ ਪੇ ਕਮਿਸ਼ਨ ਵਾਲਾ ਨਾ ਤਾਂ ਪਿਛਲੀ ਸਰਕਾਰ ਨੇ ਗੇਰਿਆ, ਨਾ ਇਹ ਜਿਹੜੇ ਨਖੱਟੂ ਆਪਾਂ ਚੁਣ ਲਏ, ਨਾ ਇਹਨਾਂ ਨੇ ਗੇਰਿਆ। ਇਸ ਕਰਕੇ ਦੇਖਦੇ ਹਾਂ ਹੁਣ ਰਿਪੋਰਟ ਦੇ ਵਿੱਚ ਕੀ ਨਿਕਲਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਰਿਹਾ ਕਿ ਪੇ ਕਮਿਸ਼ਨਾਂ ਦੀਆਂ ਰਿਪੋਰਟਾਂ ਮੁਲਾਜ਼ਮਾਂ ਦੀ ਕਈ ਵਾਰੀ ਤਨਖਾਹ ਵਧਾਉਣ ਦੀ ਥਾਂ ਘਟਾਉਂਦੀਆਂ ਵੀ ਰਹੀਆਂ ਨੇ। ਇਸ ਕਰਕੇ ਭੱਤਿਆਂ ਦਾ ਮਾਮਲਾ ਹੋਵੇ ਜਾਂ ਫਿਰ assured career progression A C P scheme ਦਾ ਮਾਮਲਾ ਹੋਵੇ, ਇਹ ਸਾਰੇ ਮਾਮਲੇ ਉਸ ਨਾਲ ਜੁੜੇ ਹੋਏ ਨੇ। ਵੱਡੀ ਗੱਲ ਇਹ ਆ ਕਿ ਅੱਜ ਅਸੀਂ ਜਿਹੜਾ ਡੀਅਰਨੈਸ ਅਲਾਉਂਸ ਆ ਮੁਲਾਜ਼ਮਾਂ ਦਾ, ਡੀਏ ਆ ਜਿਹੜਾ, ਉਹ ਜ਼ੋਰਦਾਰ ਤਰੀਕੇ ਨਾਲ ਗੱਲ ਰੱਖੀ। ਤੁਸੀਂ ਦੇਖੋ ਕਿ ਸਾਡੇ ਵਿੱਤ ਮੰਤਰੀ ਕਹਿ ਰਹੇ ਨੇ ਕਿ ਮੁਲਾਜ਼ਮ ਬੜੇ ਦੇਖੋ ਸੈਲਫਿਸ਼ ਨੇ ਕਿ ਉਹ ਸਕੇਲ ਤਾਂ ਭਾਲਦੇ ਪੰਜਾਬ ਦੇ, ਡੀਏ ਚਾਹੁੰਦਾ ਚਾਹੁੰਦੇ ਕੇਂਦਰ ਵਾਲਾ। ਤਾਂ ਅਸੀਂ ਇਹਨਾਂ ਨੂੰ ਕਿਹਾ ਕਿ ਜਨਾਬ ਸਾਨੂੰ ਤਾਂ ਤੁਸੀਂ ਡੀਏ ਕੇਂਦਰ ਵਾਲਾ ਦੇ ਹੀ ਨਹੀਂ ਰਹੇ, ਕਿਹੜੀ ਸਟੇਟ ਇਹੋ ਜਿਹੀ ਹੈ ਕਿ ਜਿਹੜੀ ਸੈਂਟਰ ਵਾਲੀ ਡੀਏ ਦੇ ਰਹੀ ਹੋਵੇ ਤੇ ਤੇਰਾਂ ਪਰਸੈਂਟ ਘੱਟ ਹੋਵੇ? ਇਸ ਕਰਕੇ ਪਹਿਲਾਂ ਸਾਨੂੰ ਤੇਰਾਂ ਪਰਸੈਂਟ ਡੀਏ ਦਿਓ, ਫੇਰ ਮਾਰ ਲਿਓ ਜਿਹੜਾ ਮਿਹਣਾ ਮਾਰਨਾ ਤੁਸੀਂ। ਮਿਹਣਾ ਮਾਰਨ ਦਾ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈਗਾ। ਤਾਂ ਇਸ ਗੱਲ ਦੇ ਉੱਪਰ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਇੱਕ ਡੀਏ ਦੀ ਕਿਸ਼ਤ ਆ ਜਿਹੜੀ, ਮੈਂ ਮੁੱਖ ਮੰਤਰੀ ਨਾਲ ਗੱਲ ਕਰ ਰਿਹਾ ਕਿ ਜਲਦੀ ਤੁਹਾਨੂੰ ਰਿਲੀਜ਼ ਆ ਜਿਹੜੀ ਉਹ ਕੀਤੀ ਜਾਊਗੀ। ਉਮੀਦ ਕਰਦੇ ਹਾਂ ਇਸ ਤੇ ਕੋਈ ਕਦਮ ਅੱਗੇ ਪੁੱਟਣਗੇ, ਪਰ ਜਿਹੋ ਜਿਹਾ ਸਰਕਾਰ ਦਾ ਹਾਲ ਆ ਜਾਂ ਉਹਨਾਂ ਨੇ ਖਜ਼ਾਨੇ ਦਾ ਹਾਲ ਕਰਤਾ, ਉਸ ਤੋਂ ਸਾਨੂੰ ਲੱਗਦਾ ਕਿ ਬਿਨਾਂ ਸੰਘਰਸ਼ ਤੋਂ ਡੀਏ ਆ ਜਿਹੜਾ ਉਹ ਵੀ ਸ਼ਾਇਦ ਸਾਨੂੰ ਨਸੀਬ ਨਾ ਹੋਵੇ। ਤਾਂ ਕੁੱਲ ਮਿਲਾ ਕੇ ਇਹ ਇਸ਼ੂਆਂ ਦੇ ਉੱਪਰ ਗੱਲ ਹੋਈ ਆ। ਤੇ ਇਸੇ ਢੰਗ ਨਾਲ ਜਿਹੜੇ ਮੇਲ ਟੀਚਰਸ ਨੇ, ਤੁਹਾਨੂੰ ਪਤਾ ਕਿ ਜਿਹੜੇ ਮੇਲ ਟੀਚਰਸ ਨੇ ਉਹਨਾਂ ਨੂੰ ਦਸ ਛੁੱਟੀਆਂ ਮਿਲਦੀਆਂ ਨੇ, ਫੀਮੇਲ ਟੀਚਰਸ ਨੂੰ ਵੀਹ ਛੁੱਟੀਆਂ ਮਿਲਦੀਆਂ ਨੇ ਅਪੁਆਇੰਟ ਹੁੰਦੇ ਸਾਰ। ਅਸੀਂ ਇਹ ਮੰਗ ਕੀਤੀ ਹੈ ਕਿ ਜਿਹੜਾ ਦਸ ਸਾਲ ਬਾਅਦ ਦਸ ਤੋਂ ਪੰਦਰਾਂ ਹੁੰਦੀਆਂ ਨੇ, ਵੀਹ ਸਾਲ ਬਾਅਦ ਪੰਦਰਾਂ ਤੋਂ ਵੀਹ ਹੁੰਦੀਆਂ ਨੇ, ਕਿ ਉਸ ਮਾਮਲੇ ਦੇ ਵਿੱਚ ਜਿਹੜਾ ਕੰਟਰੈਕਟ ਪੀਰੀਅਡ ਆ ਅਲੱਗ-ਅਲੱਗ ਭਰਤੀਆਂ ਦਾ, ਐਸਐਸਏ ਰਮਸਾ ਵਾਲਿਆਂ ਨੇ ਕੰਟਰੈਕਟ ਉੱਪਰ ਕੰਮ ਕੀਤਾ, ਚੌਂਤੀ ਬਿਆਲੀ, ਛਿਹੱਤਰ ਚੁਰੰਜਾ, ਇਕਵੰਜਾ ਅਠੱਤਰ, ਸਰਵਿਸ ਪ੍ਰੋਵਾਈਡਰ, ਟੀਚਿੰਗ ਫੈਲੋ, ਕਿੰਨੀਆਂ ਹੀ ਭਰਤੀਆਂ ਗਿਣ ਲਓ ਪੰਜਾਬ ਦੇ ਵਿੱਚ ਅਧਿਆਪਕਾਂ ਦੀਆਂ ਜਿਹੜੀਆਂ ਕੰਟਰੈਕਟ ਤੇ ਹੋਈਆਂ, ਤਾਂ ਉਹ ਕੰਟਰੈਕਟ ਪੀਰੀਅਡ ਨੂੰ ਵਿੱਚ ਕਾਊਂਟ ਕੀਤਾ ਗਿਆ। ਤਾਂ ਇਸ ਦੇ ਵਿੱਚ ਦੇਖੋ ਉਹਨਾਂ ਨੇ ਭਰੋਸਾ ਤਾਂ ਦਿੱਤਾ ਹਨਾ, ਭਰੋਸਾ ਤਾਂ ਦਿੱਤਾ ਕਿ ਹਾਂ ਅਸੀਂ ਇਸ ਤੇ ਵਿਚਾਰਾਂਗੇ, ਉਡੀਕਦੇ ਹਾਂ ਕਿ ਕੀ ਵਿਚਾਰ ਕਰਦੇ ਕੀ ਨਹੀਂ ਵਿਚਾਰ ਕਰਦੇ। ਇਸੇ ਢੰਗ ਦੇ ਨਾਲ ਜਿਹੜਾ ਬਾਰਡਰ ਏਰੀਆ ਭੱਤਾ, ਉਸ ਦੇ ਉੱਪਰ ਅੱਜ ਇੱਕ ਵੱਡੀ ਚੀਜ਼ ਇਹ ਦੇਖਣ ਨੂੰ ਮਿਲੀ ਕਿ ਜਿਹੜੇ ਖੁਦ ਕੈਬਨਿਟ ਸਬ ਕਮੇਟੀ ਦੇ ਮੈਂਬਰ ਨੇ ਕੁਲਦੀਪ ਧਾਲੀਵਾਲ, ਉਹ ਪਿਛਲੀ ਮੀਟਿੰਗ ਦੇ ਵਿੱਚ ਵੀ ਇਸ ਦੇ ਹੱਕ ਦੇ ਵਿੱਚ ਬੋਲੇ ਸੀ। ਅਸੀਂ ਅੱਜ ਉਹਨਾਂ ਨੂੰ ਫੇਰ ਯਾਦ ਕਰਾਇਆ ਕਿ ਧਾਲੀਵਾਲ ਸਾਹਿਬ ਜਾਗੋ, ਪਿਛਲੀ ਮੀਟਿੰਗ ਦੇ ਵਿੱਚ ਵੀ ਤੁਸੀਂ ਕਿਹਾ ਸੀ ਕਿ ਬਾਰਡਰ ਏਰੀਆ ਭੱਤਾ ਮਿਲਣਾ ਚਾਹੀਦਾ, ਆ ਹੁਣ ਛੇ ਮਹੀਨੇ ਬਾਅਦ ਫੇਰ ਮੀਟਿੰਗ ਕਰ ਰਹੇ ਆ, ਸਿਰਫ ਬੋਲੋ ਨਾ, ਕੁਝ ਕਰੋ। ਤਾਂ ਨਵੀਂ ਚੀਜ਼ ਇਹ ਦੇਖਣ ਨੂੰ ਮਿਲੀ ਕਿ ਕੈਬਨਿਟ ਸਬ ਕਮੇਟੀ ਦੇ ਅੰਦਰ ਵੀ ਹਲਕੀ ਇਸ ਗੱਲ ਦੇ ਉੱਪਰ ਤਕਰਾਰ ਹੋਈ ਕਿ ਹਾਂ ਬਾਰਡਰ ਏਰੀਆ ਭੱਤਾ ਕਿਉਂ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਦੇਖਦੇ ਹਾਂ ਕੀ ਇਹ ਤਕਰਾਰ ਹਾਥੀ ਦੇ ਦੰਦਾਂ ਵਾਲੀ ਆ ਜਾਂ ਸੱਚਮੁੱਚ ਹੀ ਆ ਕੋਈ। ਤਾਂ ਫਿਰ ਕੁਲਦੀਪ ਧਾਲੀਵਾਲ ਜੀ ਨੂੰ ਜ਼ਰੂਰ ਇਸ ਦੇ ਉੱਪਰ ਪਹਿਰਾ ਦੇਣਾ ਚਾਹੀਦਾ ਕਿ ਜੇ ਉਹ ਚਾਹੁੰਦੇ ਨੇ ਬਾਰਡਰ ਏਰੀਆ ਦੇ ਵਿੱਚ ਅਧਿਆਪਕ ਮੁਲਾਜ਼ਮ ਜਾ ਕੇ ਪੜ੍ਹਾਉਣ, ਤਾਂ ਉਹਨਾਂ ਦਾ ਭੱਤਾ ਜਿਹੜਾ ਬਾਰਡਰ ਏਰੀਏ ਦਾ ਉਹ ਮਿਲਣਾ ਚਾਹੀਦਾ, ਪੇਂਡੂ ਏਰੀਆ ਭੱਤਾ ਜਿਹੜਾ ਉਹ ਵੀ ਮਿਲਣਾ ਚਾਹੀਦਾ। ਇਸ ਤੋਂ ਬਿਨਾਂ ਬਾਕੀ ਸਾਰੀਆਂ ਮੰਗਾਂ ਨੇ, ਚਾਹੇ ਪੈਂਤੀ ਬਿਆਸੀ ਅਧਿਆਪਕਾਂ ਦਾ ਮਾਮਲਾ ਹੋਵੇ ਜਾਂ ਉਸ ਦੇ ਵਿੱਚ ਸਿੱਧੀ ਭਰਤੀ ਦਾ ਮਾਮਲਾ ਹੋਵੇ, ਪੀਟੀਆਈ ਆਰਟ ਐਂਡ ਕਰਾਫਟ ਅਧਿਆਪਕਾਂ ਦਾ ਮਾਮਲਾ ਹੋਵੇ, ਉਹ ਸਾਰੇ ਇਸ਼ੂ ਰੱਖੇ ਗਏ ਨੇ। ਅਧਿਆਪਕਾਂ ਨੂੰ ਇਹ ਅਪੀਲ ਆ ਕਿ ਇੱਕ ਮੀਟਿੰਗ ਦਾ ਸੱਦਾ ਅੱਗੇ ਵੀ ਆਇਆ ਹੋਇਆ, ਉਹ ਹੁੰਦੀ ਜਾਂ ਨਹੀਂ ਹੁੰਦੀ, ਬਦਲੀਆਂ ਦੇ ਇਸ਼ੂ ਤੇ ਜਿਹੜੇ ਨਵੇਂ ਕਾਡਰਾਂ ਵਾਲੇ ਅਧਿਆਪਕ ਨੇ ਛਿਆਹਠ ਪੈਂਤੀ ਇਕਤਾਲੀ ਇਕਾਹਠ, ਇਹ ਫੈਸਲਾ ਕਰ ਚੁੱਕੇ ਨੇ ਕਿ ਅਸੀਂ ਘਰੇ ਨਹੀਂ ਬੈਠਾਂਗੇ, ਲੜਾਂਗੇ। ਉਸ ਤੋਂ ਬਾਅਦ ਜੁਲਾਈ ਦੇ ਵਿੱਚ ਵੀ ਇੱਕ ਦੁਬਾਰਾ ਇੱਕ ਸਾਂਝੀ ਮੀਟਿੰਗ ਕਰਕੇ ਸਮੁੱਚੇ ਇਸ਼ੂ ਜਿਹੜੇ ਹੱਲ ਹੋਣੋਂ ਰਹਿ ਜਾਣਗੇ ਉਹਨਾਂ ਦੇ ਉੱਪਰ ਫੇਰ ਅਸੀਂ ਸਾਰੇ ਇੱਕ ਜੁਆਇੰਟ ਸਟਰਗਲ ਆ ਜਿਹੜੀ ਬਣਾਵਾਂਗੇ। ਦੇਖਦੇ ਹਾਂ ਸਰਕਾਰ ਆ ਜਿਹੜੀ ਉਹ ਕਦੋਂ ਤੱਕ ਲਾਰੇ ਲਾਉਂਦੀ ਆ, ਕਦੋਂ ਤੱਕ ਭੱਜਦੀ ਆ। ਨਹੀਂ ਭੱਜਣ ਦੇਣਾ ਇਹਨਾਂ ਨੂੰ, ਜਿੰਨੇ ਇਸ਼ੂ ਨੇ ਜਾਂ ਤਾਂ ਹੱਲ ਹੋਣਗੇ, ਨਹੀਂ ਫਿਰ ਜਿਹੜਾ ਇਹਨਾਂ ਦਾ ਘਿਰਾਓ ਆ ਉਹ ਪਿੰਡ ਪਿੰਡ ਤੇ ਸ਼ਹਿਰ ਸ਼ਹਿਰ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।